ਹੈਲੋ।
ਹੈਲੋ, ਹਾਂਜੀ, ਰੋਟੀ ਖਾ ਲਈ ਸੀ ਤੁਸੀਂ?
ਹਾਂ ਹਾਂ, ਖਾ ਲਈ ਸੀ, ਖਾ ਲਈ ਸੀ।
ਹਾਂ, ਦਵਾਈ ਵੀ ਲੈ ਲਿਓ ਨਾ ਤੁਸੀਂ ਆਪਣੀ ਡਾਇਬਟੀਜ਼ ਦੀ।
ਹਾਂ, ਲੈ ਲੂੰ, ਲੈ ਲੂੰ। ਔਰ
ਚਲੋ ਠੀਕ ਹੈ, ਠੀਕ ਹੈ, ਓਕੇ ਓਕੇ।
ਓ ਅ ਠੀਕ ਹੈ, ਠੀਕ ਹੈ। ਕੀ ਹੈ ਯਾਰ, ਰੋਜ਼ ਦਾ ਹੀ ਕੰਮ ਹੈ। ਓਹ ਬਾਈ ਓਏ, ਚੱਲ ਯਾਰ ਨੀਚੇ ਚਾਹ ਪੀ ਕੇ ਆਉਂਦੇ ਆ, ਮਾੜੀ ਗੱਪਾਂ ਸ਼ੱਪਾਂ ਮਾਰਦੇ ਆ। ਆ ਮਿੰਟ ਕੁ ਨੂੰ ਫੋਨ ਕਰ ਕਰਕੇ ਨਾ ਦਿਮਾਗ ਖਰਾਬ ਕੀਤਾ ਹੋਇਆ ਆ। ਚੱਲ ਚਾਹ ਪੀਂਦੇ, ਨਾਲੇ ਕੰਮ ਕਾਰ ਦੀ ਗੱਲ ਕਰਦੇ, ਇੱਥੇ ਸਾਲੇ ਟਾਰਗੇਟ ਨਹੀਂ ਪੂਰੇ ਹੁੰਦੇ। ਹੋਰ ਬਾਈ ਕਿੱਦਾਂ, ਕੀ ਹਾਲ ਚਾਲ, ਠੀਕ ਆ? ਹੋਰ ਘਰ ਪਰਿਵਾਰ ਤੇਰਾ ਠੀਕ ਹੈ? ਚਲ ਆ ਫਿਰ ਫੋਨ ਆਈ ਜਾਂਦਾ, ਸੁਣ ਲਵਾਂ ਪਹਿਲਾਂ ਕੀ ਗੱਲ ਹੈ ਕੀ ਨਹੀਂ ਗੱਲ। ਹਾਂ ਦੱਸ।
ਹੈਲੋ, ਹਾਂਜੀ, ਵਿਹਲੇ ਹੋ ਗਏ ਤੁਸੀਂ?
ਉਹ ਨਹੀਂ ਨਹੀਂ, ਹਜੇ ਨਹੀਂ, ਟਾਈਮ ਲੱਗ ਜਾਣਾ।
ਉਹ ਇੱਦਾਂ ਕਰਿਓ ਵੀ ਠੰਡ ਹੈਗੀ ਨਾ, ਜਦੋਂ ਆਓਗੇ ਨਾ ਫਿਰ ਬਾਈਕ 'ਤੇ ਹਵਾ ਲੱਗੂਗੀ, ਕੈਪ ਕੋ ਪਾ ਲਿਓ, ਹੈਲਮਟ ਪਾ ਲਿਓ, ਮਫਰਲ ਪਾ ਲਿਓ।
ਬੋਲ। ਉਹ ਯਾਰ ਮੈਂ ਨਿਆਣਾ, ਉਹ ਬਾਰ ਬਾਰ ਰੋਜ਼ ਹੀ ਸੇਮ ਗੱਲਾਂ ਰਿਪੀਟ ਕਰੀ ਜਾਣੀ।
ਜਲਦੀ ਆ ਜਿਓ ਅਤੇ ਆਉਂਦੇ ਹੋਏ ਨਾ ਬੱਚਿਆਂ ਵਾਸਤੇ ਥੋੜ੍ਹਾ ਸਮਾਨ ਸਮੂਨ ਕੋਈ ਲੈ ਆਇਓ।
ਹਾਂ ਹਾਂ, ਲੈ ਆਊਂ, ਲੈ ਆਊਂ, ਲੈ ਆਊਂ, ਰੱਖ ਫੋਨ ਤੂੰ ਰੱਖ ਯਾਰ, ਕੰਮ ਕਰਨ ਦੇ, ਇੱਥੇ ਕਿੰਨੇ ਕੰਮ ਹੁੰਦੇ ਆ। ਮਫਰਲ ਕਦੀ ਬਾਈਕ ਤੇ ਕਦੀ ਕੀ ਯਾਰ, ਹੱਦ ਕੀਤੀ। ਹੋਰ ਬਾਈ ਤੂੰ ਸੁਣਾ, ਕਿੱਦਾਂ ਫਿਰ, ਠੀਕ ਚੱਲਦੀ? ਹੋ ਗਏ ਤੇਰੇ ਟਾਰਗੇਟ ਪੂਰੇ? ਚੱਲ ਠੀਕ ਆ, ਕੋਈ ਨਹੀਂ, ਮਹੀਨੇ ਦੇ ਐਂਡ ਤੱਕ ਤਾਂ ਹੋ ਹੀ ਜਾਣਗੇ। ਅੱਜ ਹਜੇ ਚੌਵੀ ਪੱਚੀ ਤਰੀਕ ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੰਨਿਆਂ ਨੂੰ ਇੱਦਾਂ ਫੋਨ ਆਉਂਦੇ ਰੋਜ਼? ਮੋਸਟਲੀ ਸਾਰਿਆਂ ਨੂੰ ਹੀ ਆਉਂਦੇ ਹੋਣੇ। ਤੇ ਕਿੰਨੇ ਜਣੇ ਇੱਦਾਂ ਰਿਪਲਾਈ ਕਰਦੇ ਆ? ਤੇ ਜ਼ਿਆਦਾਤਰ ਲੋਕ ਨਾ ਇੱਦਾਂ ਹੀ ਆਪਣੀ ਵਾਈਫ ਨਾਲ ਜਾਂ ਗਰਲਫਰੈਂਡ ਦਾ ਫੋਨ ਜਦੋਂ ਆਉਂਦਾ ਰਿਪਲਾਈ ਕਰਦੇ ਆ, ਹੈ ਨਾ? ਬੜੇ ਹੀ ਖੁਸ਼ਕਿਸਮਤ ਹੁੰਦੇ ਆ ਲੋਕ ਜਿਨ੍ਹਾਂ ਨੂੰ ਫੋਨ ਆਉਂਦੇ ਇਸ ਤਰ੍ਹਾਂ। ਤੇ ਬਟ ਜਦੋਂ ਫੋਨ ਆਉਂਦਾ ਵਾਈਫ ਦਾ ਤੇ ਅਸੀਂ ਕੀ ਕਰਦੇ ਆ, ਇਸ ਤਰ੍ਹਾਂ ਹੀ ਟਾਲ ਦਿੰਦੇ ਹੈਗੇ ਆ, ਇਸ ਤਰ੍ਹਾਂ ਹੀ ਰਿਐਕਟ ਕਰਦੇ ਹਾਂ। ਤਾਂ ਦ- ਯਾਰ ਦੋਸਤ ਦੇ ਨਾਲ ਚਾਹੇ ਅਸੀਂ ਘੰਟਾ ਬਹਿ ਕੇ ਗੱਲਾਂ ਮਾਰ ਲਈਏ, ਗੱਪਾਂ ਮਾਰ ਲਈਏ, ਕਿਸੇ ਹੋਰ ਦਾ ਫੋਨ ਆ ਜਾਏਗਾ, ਉਹਨੂੰ ਬੜੇ ਵਧੀਆ ਤਰੀਕੇ ਨਾਲ ਗੱਲ ਕਰਾਂਗੇ, ਹਾਂਜੀ ਦੱਸੋ ਜੀ ਕੀ ਹਾਲ ਚਾਲ ਹੈ, ਠੀਕ ਹੈ ਨਾ? ਬਟ ਜਿੱਦਾਂ ਹੀ ਵਾਈਫ ਦਾ ਫੋਨ ਆਇਆ, ਹਾਂ ਦੱਸ, ਹੁੰਦਾ ਨਾ ਇਸ ਤਰ੍ਹਾਂ ਹੀ। ਤਾਂ ਮੈਂ ਇਹ ਕਹਿਣਾ ਚਾਹੂੰਗੀ ਵੀ ਆਪਾਂ ਇਸ ਤਰ੍ਹਾਂ ਰਿਪਲਾਈ ਤਾਂ ਕਰ ਦਿੰਦੇ ਹੈਗੇ ਆ, ਵੀ ਰੂਡਲੀ ਰਿਪਲਾਈ ਕਰਦੇ ਆ ਜਿਹਨੂੰ ਕਹਿੰਦੇ ਆ, ਬਟ ਇੱਕ ਦਿਨ ਇਹੋ ਜਿਹਾ ਆਉਂਦਾ ਹੈਗਾ ਨਾ ਵੀ ਜਦੋਂ ਇਹ ਫੋਨ ਆਉਣੇ ਫਿਰ ਘੱਟ ਹੋ ਜਾਂਦੇ ਆ।
ਪਹਿਲਾਂ ਘੱਟ ਹੁੰਦੇ ਆ ਅਤੇ ਫਿਰ ਹੌਲੀ ਹੌਲੀ ਫੋਨ ਆਉਣੇ ਬੰਦ ਹੋ ਜਾਂਦੇ ਆ। ਤਾਂ ਫਿਰ ਕਿਹਾ ਜਾਂਦਾ ਹੈਗਾ, ਪਹਿਲਾਂ ਤਾਂ ਤੂੰ ਇੱਦਾਂ ਦੀ ਨਹੀਂ ਸੀ, ਹੁਣ ਤੂੰ ਇੱਦਾਂ ਦੀ ਕਿਉਂ ਹੋ ਗਈ? ਅਤੇ ਇਹੀ ਸ਼ਿਕਾਇਤ ਕਈ ਵਾਰੀ ਲੇਡੀ ਵੱਲੋਂ ਵੀ ਹੁੰਦੀ ਹੈ ਅਤੇ ਹਸਬੈਂਡ ਦਾ ਫੋਨ ਆਉਂਦਾ ਤਾਂ ਉਹ ਕਹਿੰਦੀ ਹੈ, ਘਰ ਦੇ ਪੰਜਾਹ ਕੰਮ ਹੁੰਦੇ ਆ, ਤੁਹਾਨੂੰ ਨਹੀਂ ਪਤਾ ਮੈਂ ਘਰ ਵੀ ਦੇਖਣਾ, ਬੱਚੇ ਵੀ ਦੇਖਣੇ ਆ। ਤਾਂ ਅਸੀਂ ਇਸ ਤਰ੍ਹਾਂ ਹੀ ਇੱਕ ਦੂਸਰੇ ਨੂੰ RUDE REPLY ਕਰਦੇ ਹਾਂ। ਮੈਂ ਇਹ ਗੱਲ ਨਾਲ ਇਹ ਸਮਝਾਉਣਾ ਚਾਹੁੰਦੀ ਹਾਂ ਵੀ ਜੇ ਤੁਹਾਡੇ ਨਾਲ ਕੋਈ ਪਿਆਰ ਕਰਦਾ, ਤੁਹਾਡੀ ਕੇਅਰ ਕਰਦਾ, ਤੁਹਾਨੂੰ ਵਾਰ-ਵਾਰ ਫੋਨ ਕਰਕੇ ਪੁੱਛ ਰਿਹਾ ਵੀ ਤੁਸੀਂ ਰੋਟੀ ਖਾਧੀ ਕਿ ਨਹੀਂ ਖਾਧੀ, ਦਵਾਈ ਲੈ ਲਈ ਕਿ ਨਹੀਂ ਲੈ ਲਈ, ਜਾਂ ਮੇਰਾ ਤੇਰੇ ਬਿਨਾਂ ਦਿਲ ਨਹੀਂ ਅੱਜ ਲੱਗ ਰਿਹਾ, ਤਾਂ ਉਹਨੂੰ ਦੋ ਚਾਰ ਮਿੰਟ ਉਹਦੇ ਨਾਲ ਪਿਆਰ ਦੇ ਨਾਲ ਗੱਲ ਕਰ ਲਿਆ ਕਰੋ। ਤਾਂ ਜੇ ਕਿਸੇ ਨੂੰ ਆਦਤ ਹੈ ਨਾ ਤੁਹਾਡੇ ਨਾਲ ਗੱਲ ਕਰਨ ਦੀ ਅਤੇ ਕਿਸੇ ਨੂੰ ਗੱਲ ਕਰਕੇ ਤੁਹਾਡੇ ਨਾਲ ਵਧੀਆ ਲੱਗਦਾ, ਤਾਂ ਉਹ ਆਦਤ ਪਈ ਰਹਿਣ ਦਿਓ। ਜੇ ਉਹ ਤੁਹਾਡੇ 'ਤੇ ਕਿਸੇ ਚੀਜ਼ ਲਈ ਡਿਪੈਂਡ ਹੈ, ਠੀਕ ਹੈ ਨਾ, ਕਿਸੇ ਚੀਜ਼ ਲਈ ਵੀ ਹੋ ਸਕਦਾ, ਗੱਲ ਕਰਨ ਲਈ ਡਿਪੈਂਡ ਹੈ, ਜਾਂ ਫਿਰ ਤੁਹਾਡੇ ਨਾਲ ਉਹਨੂੰ ਸਮਾਂ ਬਿਤਾ ਕੇ ਵਧੀਆ ਲੱਗਦਾ ਹੈ, ਜਾਂ ਤੁਹਾਡੇ ਨਾਲ ਉਹਨੂੰ ਰੋਟੀ ਖਾ ਕੇ ਵਧੀਆ ਲੱਗਦਾ ਹੈ, ਤਾਂ ਉਸ ਚੀਜ਼ ਲਈ ਉਹਨੂੰ ਆਪਣੇ ਆਪ 'ਤੇ ਡਿਪੈਂਡ ਰਹਿਣ ਦਿਓ। ਤਾਂ ਜਦੋਂ ਇਹ ਆਦਤ ਹਟ ਗਈ, ਤੁਸੀਂ RUDE REPLY ਕਰੀ ਜਾਓਗੇ, ਕਰੀ ਜਾਓਗੇ, ਦਿਲ 'ਚ ਦਰਦ ਹੁੰਦਾ, ਠੀਕ ਹੈ। ਤਾਂ ਪਹਿਲਾਂ ਹੌਲੀ ਹੌਲੀ ਫੋਨ ਫੋਨ ਕੱਟਣਗੇ, ਫਿਰ ਬੰਦ ਹੋ ਜਾਣਗੇ। ਫਿਰ ਤੁਸੀਂ ਲੱਖ ਉਡੀਕੋ, ਲੱਖ ਤੁਸੀਂ ਚਾਹੋ ਵੀ ਉਹ ਤੁਹਾਨੂੰ ਬੰਦਾ ਫੋਨ ਕਰ ਲੇ, ਕਿਉਂਕਿ ਫਿਰ ਇੱਕ ਟਾਈਮ 'ਤੇ ਆ ਕੇ ਨਾ ਬੰਦੇ ਦੇ ਦਿਲੋਂ 'ਚੋਂ ਕੇਅਰ ਜਾਂ ਪਰਵਾਹ ਖਤਮ ਹੋ ਜਾਂਦੀ ਹੈ, ਫਿਰ ਉਹ ਫੋਨ ਨਹੀਂ ਕਰਦਾ, ਤੁਸੀਂ ਚਾਹੇ ਲੱਖ ਚਾਹ ਲਓ। ਤਾਂ ਮੈਂ ਇਹੀ ਕਹਿੰਦੀ ਹਾਂ, ਜੇ ਤੁਹਾਨੂੰ ਕੋਈ ਪਿਆਰ ਕਰਦਾ, ਤੁਹਾਡੇ 'ਤੇ ਡਿਪੈਂਡ ਹੈ, ਤੁਹਾਨੂੰ ਪਲੀਜ਼ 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 ਡਿਪੈਂਡ ਰਹਿਣ ਦਿਓ। ਅਤੇ ਜਦੋਂ ਫਿਰ ਫੋਨ ਆਉਣੇ ਬੰਦ ਹੋ ਗਏ, ਤੁਸੀਂ ਲੱਖ ਚਾਹ ਲਓ, ਉਹਨੇ ਫੋਨ ਨਹੀਂ ਕਰਨਾ। ਅੱਜ ਲਈ ਸਿਰਫ ਇਹ ਸੁਨੇਹਾ ਦੇਣਾ ਚਾਹੂੰਗੀ, ਬਾਕੀ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।